ਮੈਂ ਐਗਜ਼ਾਮਪਲ ਦੇਣ ਲੱਗਾ, ਜਿੱਦਾਂ ਵੀ ਆਪਾਂ ਸਲੀਨਸ ਤੋਂ Load ਚੁੱਕ ਲਿਆ, ਜਾਂਦੇ ਹਾਂ ਪੋਰਟਲੈਂਡ ਜਾਂਦੇ ਹਾਂ ਜਾਂ ਸਿਆਟਲ ਜਾਂਦੇ ਹਾਂ, ਠੀਕ ਹੈ।
ਹੂੰ ਹੂੰ
ਉਹਦੇ ਲਈ ਵਾਪਸ ਆਉਂਦੇ ਹਾਂ ਤਾਂ ਉੱਧਰੋਂ ਨਾ Load ਦੀ ਤੁਹਾਨੂੰ ਪ੍ਰਾਈਸ ਆ ਦਿੰਦੇ ਆ, ਜਿੱਦਾਂ ਵੀ 500 ਦਾ ਦੇ ਦਿੱਤਾ ਕਿਸੇ ਨੇ, 700 ਦਾ ਦੇ ਦਿੱਤਾ। ਸਾਡੇ ਬੰਦੇ ਜਿਹੜੇ ਹੈਗੇ ਨਾ, ਜਿਹਨਾਂ ਕੋਲ ਓਨਰ ਜਿਹਨਾਂ ਨੂੰ ਹੈਗਾ ਵੀ ਉਹ ਕਈ ਨਾ ਚੱਕ ਕੇ ਲੈ ਆਉਂਦੇ, Load ਲੈ ਆਉਂਦੇ ਚੁੱਕ ਕੇ। ਮੈਂ ਇਹਨਾਂ ਭਰਾਵਾਂ ਨੂੰ ਕਹੂੰਗਾ ਵੀ ਭਰਾਵੋ, ਇਹ Load ਨਾ ਚੁੱਕ ਕੇ ਇੱਦਾਂ ਲੈ ਕੇ ਆਇਆ ਕਰੋ। ਦੇਖੋ, ਤੁਸੀਂ ਸਸਤਾ Load ਚੁੱਕ ਕੇ ਲੈ ਕੇ ਆਉਂਦੇ ਨਾ, ਤੁਹਾਨੂੰ ਪਤਾ ਹੈ ਨਾ ਵੀ ਪਹਿਲਾਂ ਤਾਂ Load ਦੀ ਕੀਮਤ ਦੇਖਿਆ ਕਰੋ, Load ਹੈ ਕਿੰਨੇ ਦਾ ਲੱਦਿਆ, ਕਿੰਨੀ ਪ੍ਰਾਈਸ ਦਾ Load ਲੱਦਿਆ ਹੋਇਆ ਟਰੱਕ ਦੇ ਵਿੱਚ। 80-80 ਹਜ਼ਾਰ ਦਾ, ਕਈ ਵਾਰ ਲੱਖ ਲੱਖ ਦਾ Load ਲੱਦਿਆ ਹੁੰਦਾ। ਤੁਸੀਂ ਉਹਨੂੰ $700 ਵਿੱਚ ਚੁੱਕ ਕੇ ਲੈ ਆਉਂਦੇ ਜਾਂ 800 'ਚ ਲੈ ਆਉਂਦੇ ਜਾਂ 1000 'ਚ ਵੀ ਲੈ ਆਉਂਦੇ ਆ। ਜੇ ਕੱਲ੍ਹ ਨੂੰ ਰੱਬ ਨਾ ਕਰੇ ਹਵੀ ਨਵੀ ਹੋ ਜਾਂਦੀ, ਪਹਿਲਾਂ ਤਾਂ ਤੁਸੀਂ ਉਹ ਤੋਂ ਜ਼ਿਆਦਾ ਤੇਲ ਫੂਕ ਲੈਂਦੇ, ਕਿੰਨਾ ਫਿਊਲ ਦੀ ਬਰਨਿੰਗ ਬਹੁਤ ਜ਼ਿਆਦਾ ਹੋ ਜਾਂਦੀ ਉਹਦੇ ਵਿੱਚ, ਠੀਕ ਆ। ਪਲੱਸ ਤੁਹਾਡੀ ਲਾਇਬਿਲਿਟੀ ਜਿਹੜੀ ਉਹ ਕਿੰਨੀ ਹੈ, ਜੇ ਤੁਹਾਡੇ ਗੱਲਬਾਤ ਹੋ ਜਾਂਦੀ ਆ, ਠੀਕ ਹੈ, ਤੁਹਾਡਾ $1000 ਦਾ ਘੱਟੋ ਘੱਟ ਡਿਡਕਟੀਬਲ ਆ ਇੰਸ਼ੋਰੈਂਸ ਦਾ। $1000 ਕੱਟਿਆ ਗਿਆ, ਉਸ ਤੋਂ ਬਾਅਦ ਇੰਸ਼ੋਰੈਂਸ ਨੇ ਵਰਕ ਕਰਨਾ ਆ, ਠੀਕ ਆ। ਜੇ ਉਹ ਕੱਟ ਕੇ ਤੁਹਾਡੇ ਕਲੇਮ ਪੈਂਦਾ ਆ, ਕਲੇਮ ਤੁਹਾਨੂੰ ਕੋਈ ਲੱਗਦਾ ਵੀ ਕਲੇਮ ਪੈ ਗਿਆ ਤਾਂ ਤੁਸੀਂ ਬਚ ਜਾਓਗੇ? ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਨਾ, ਮੈਨੂੰ ਲੱਗਦਾ ਨੈਕਸਟ ਜਿਹੜੇ 4 ਤੋਂ 5 ਸਾਲ ਤੁਹਾਨੂੰ ਉਹ ਕੰਪਨੀ ਨੇ ਪੂਰਾ ਠੋਕ ਕੇ ਰੱਖਣਾ। ਤੁਹਾਡੇ ਕਲੇਮ ਜਿਹੜੇ ਨਾ ਪ੍ਰੀਮੀਅਮ ਹੋਣੇ ਆ, ਜਿਹੜੇ ਤੁਸੀਂ ਰੀਨਿਊ ਕਰਦੇ ਇੰਸ਼ੋਰੈਂਸ, ਤੁਹਾਡੇ ਬਹੁਤ ਹਾਈ ਹੋਣੇ ਆ। ਸੋ ਇਹ ਚੀਜ਼ਾਂ ਨੂੰ ਅਵੋਇਡ ਕਰਕੇ ਰੱਖੋ ਵੀ ਜਿੱਦਾਂ ਬੈਟਰ ਹੈ ਕਿ ਤੁਸੀਂ ਖਾਲੀ ਆ ਜਾਓ, ਪਰ ਇੱਧਰੋਂ ਜਿਹੜੇ ਤੁਸੀਂ ਜਾਣਾ ਆ, ਐਗਜ਼ਾਮਪਲ ਦੇ ਤੌਰ ਤੇ ਤੁਸੀਂ ਆਪਣਾ ਪੈਸਾ ਲੈ ਕੇ ਜਾਓ, ਠੀਕ ਹੈ, ਕਿਉਂਕਿ ਜੇ ਤੁਸੀਂ ਘੱਟ ਜਾਓਗੇ ਤਾਂ ਨੁਕਸਾਨ ਹੋਊਗਾ। ਜੇ ਤੁਸੀਂ ਸਾਰੇ ਬੰਦੇ ਹੀ ਏਕਾ ਕਰ ਲਈਏ ਨਾ, ਜਿੱਦਾਂ ਅਸੀਂ ਕਹੀਏ, ਚਲੇ ਕਈ ਵਾਰ ਕਹਿ ਦਈਦਾ, ਇਹਦਾ ਕੰਟਰਡਿਕਟਰੀ ਕੁਐਸਚਨ ਵੀ ਉੱਠਦਾ, ਲੈ ਵੀ ਤੁਸੀਂ ਇੱਦਾਂ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਵੀ ਅਗਲਾ ਬੰਦਾ ਕਰ ਸਕਦਾ, ਬਰੋਕਰ ਕਰ ਸਕਦੇ, ਬਰੋਕਰ ਵੀ ਡਿਸਾਈਡ ਕਰਦੇ ਭਾਈ ਇੰਨਾ ਕੁ ਪੈਸਾ ਰੱਖੋ, ਅਸੀਂ ਵੀ ਕਰ ਸਕਦੇ ਹਾਂ, ਠੀਕ ਹੈ। ਪਰ ਇਹ ਕਹਿਣ ਦਾ ਮਤਲਬ ਆਪਣਾ ਪੈਸਾ ਲੈ ਕੇ ਜਾਓ ਤਾਂ ਕਿ ਤੁਹਾਡੇ ਦੇ ਸਿਰਦਰਦੀ ਨਾ ਹੋਵੇ। ਜਿਹੜੇ ਭਾਵੇਂ ਵਾਪਸ ਤੁਹਾਨੂੰ ਖਾਲੀ ਵੀ ਆਉਣਾ ਪੈਂਦਾ। ਹੁਣ ਵੀ ਬੰਦੇ ਘੱਟ ਪੈਸਿਆਂ ਦੇ ਜਾਏ ਖਾਲੀ ਆਉਂਦੇ ਆ, ਚੰਗੇ, ਚਲੋ ਠੀਕ ਹੈ, ਉਹਨਾਂ ਦਾ ਡਿਸੀਜਨ ਤਾਂ ਠੀਕ ਆ, ਪਰ ਜਿਹੜੀ ਅਪ ਹਾਲ ਹੈਗੀ ਜਾਂ ਆਪਾਂ ਇੱਥੋਂ California ਤੋਂ ਬਾਹਰ ਜਾਣਾ ਆ, ਜੇ ਤੁਹਾਨੂੰ ਲੱਗਦਾ ਵਾ ਕਿਸੇ ਡਰਾਈ ਏਰੀਆ ਜਾਂਦੇ ਆ, ਤਾਂ ਸਾਨੂੰ ਵਾਪਸ ਖਾਲੀ ਆਉਣ ਵਿੱਚ ਭਲਾਈ ਆ। ਦੂਸਰੇ ਨੰਬਰ ਤੇ ਇੱਕ ਭਾਈ ਸਾਹਿਬ ਹੁਣੇ ਹੀ ਕਹਿ ਕੇ ਗਏ ਸੀਗੇ ਆਪਣੇ, ਜਿੱਦਾਂ ਬਈ ਬਰੋਕਰ ਨੂੰ ਕਹਿੰਦਾ ਸੀਗਾ ਵੀ ਮੈਂ ਨਾਲ ਸਮਥਿੰਗ ਰੂਡ ਬੋਲਿਆ ਸੀਗਾ।
ਜੀ।
ਤੋਂ ਬੈਟਰ ਹੈ ਕਿ ਆਪਾਂ ਜੇ ਸਾਡੇ ਵਿੱਚ ਥੋੜ੍ਹਾ ਏਕਾ ਹੋਊਗਾ ਨਾ, ਸਾਨੂੰ ਪਤਾ ਵੀ ਸਾਰੇ ਇਕੱਠੇ ਰਹਿੰਦੇ, ਅਸੀਂ ਭਰਾ ਆਪਣਾ ਸਾਰੇ ਰਲ ਮਿਲ ਕੇ ਰਹਿੰਦੇ ਹਾਂ, ਤੇ ਅਸੀਂ ਉਹ ਬੰਦੇ ਨੂੰ ਰੈੱਡ ਟੈਗ ਕਰੀਏ, ਠੀਕ ਹੈ। ਜੇ ਬੰਦਾ ਲੱਗਦਾ ਖਰਾਬ ਕਰਦਾ, Load ਹੀ ਨਾ ਚੱਕੋ ਉਸ ਬੰਦੇ ਦਾ। ਉਹਨੂੰ ਮਿੰਨਤਾਂ ਕਰ ਕਰਕੇ Load ਚੱਕੇ, ਸਾਡੇ ਕੋਲ ਨਹੀਂ ਭਾ ਵੀ ਮੁੜ ਕੇ ਦੁਬਾਰਾ ਨਹੀਂ ਮੈਂ ਇੱਦਾਂ ਕਰਦਾ, ਆਪਣੇ ਕੋਲ ਮਾਫੀ ਤੱਕ ਮੰਗਾ ਸਕਦੇ ਵੀ।
ਤਾਂ ਹੀ ਤਾਂ ਵੀ ਜੀ ਰਮਨ ਜੀ ਕਹਿੰਦੇ ਹੁੰਦੇ ਆ ਵੀ ਉਹ ਜਿਹੜਾ Load broker 411 ਤੇ ਰਿਵਿਊ ਪਾਇਆ ਕਰੋ।
ਹੈਂ?
ਏਕਾ ਤਾਂ ਚਲੋ ਠੀਕ ਆ, ਹੋਣਾ ਕਦੋਂ ਹੋਣਾ ਉਹ ਬਾਅਦ ਦੀ ਗੱਲ ਆ, ਪਰ ਇਹ ਆ ਵੀ ਆਹ ਚੀਜ਼ ਜਿਹੜੀ ਚੀਜ਼ ਅਵੇਲੇਬਲ ਆ ਉਹਦੇ ਤੇ ਐਟਲੀਸਟ ਨਾਲ ਦੇ ਨਾਲ ਪਾ ਦੇਣਾ ਚਾਹੀਦਾ ਵੀ ਆ ਇਸ ਬ੍ਰੋਕਰ ਦਾ ਇਦਾਂ ਦਾ ਰਵੱਈਆ ਹੈ, ਉਹਨੇ ਮੇਰੇ ਨਾਲ ਇਦਾਂ
ਹਾਂਜੀ। ਨਹੀਂ
ਮੈਂ ਰਾਜਵੀਰ, ਇੱਥੇ ਮੈਂ ਅਭੀ ਨੂੰ ਇਹ ਗੱਲ ਪੁੱਛਦਾ ਵੀ ਰੈਡ ਟੈਗ ਕਿੱਦਾਂ ਕਰਨਾ, ਤੂੰ ਦੱਸੋ ਮੈਨੂੰ ਕੋਈ ਤਰੀਕਾ ਦੱਸੋ ਕਿੱਦਾਂ ਰੈਡ ਟੈਗ
ਕੀਤਾ। ਜੀ।
ਭਾਜੀ, ਰੈੱਡ ਟੈਗ ਦਾ ਮਤਲਬ ਭਾਜੀ ਇਹ ਗੱਲ ਹੈਗੀ, ਦੇਖੋ ਭਾਜੀ, ਦੇਖੋ ਭਾਜੀ, ਪਲੈਟਫਾਰਮ ਚਾਹੀਦਾ ਸਾਡੇ ਵਿੱਚ, ਕਮਿਊਨੀਕੇਸ਼ਨ ਸਕਿੱਲ ਚਾਹੀਦੀ ਸਾਨੂੰ ਆਪਸ ਵਿੱਚ, ਠੀਕ ਹੈ ਜੀ।
ਕਰਨਾ WhatsApp group ਦੇ ਵਿੱਚ ਕਰਨਾ।
ਰੈੱਡ ਟੈਗ ਮੀਨਸ ਹੈਗਾ ਜਿਹੜੇ ਤੁਹਾਨੂੰ ਕਮਿਊਨੀਕੇਸ਼ਨ ਸਕਿੱਲਸ ਹੈਗੀਆਂ, ਸਾਰੇ ਬੰਦਿਆਂ ਨੂੰ ਹੁਣ ਪਤਾ ਵੀ ਸਾਡੇ ਇੱਕ ਕਾਮਨ ਪਲੈਟਫਾਰਮ ਹੈਗਾ, ਉੱਥੇ ਪਤਾ ਲੱਗ ਰਿਹਾ ਵੀ ਕਿਸੇ ਨਿਊਜ਼ ਬਣ ਰਹੀ, ਨਿਊਜ਼ ਆ ਰਹੀ। ਜਿੱਦਾਂ ਹੁਣ ਅਸੀਂ Punjabi Radio USA ਸੁਣਦੇ ਹਾਂ ਭਾਜੀ, ਠੀਕ ਆ, ਸਾਨੂੰ ਪਤਾ ਲੱਗ ਰਿਹਾ ਤੁਸੀਂ ਸਾਨੂੰ ਨਿਊਜ਼ ਦਿੰਦੇ ਆ, ਕਿੱਥੋਂ ਜਾ ਕੇ ਮਿਸ਼ੀਗਨ ਦੇ ਨਿਊਜ਼ ਚੱਕ ਕੇ ਸਾਨੂੰ ਇੱਥੇ ਲਾ ਕੇ ਦੱਸ ਦਿੱਤੀ, ਠੀਕ ਆ। ਅਗਰ ਆਪਾਂ ਇਕੱਠੇ ਹੋਵਾਂਗੇ, ਸਾਨੂੰ ਯੂਨੀਅਨ ਯੂਨੀਅਨਾਈਜ਼ ਹੋਵਾਂਗੇ, ਆਪਣਾ IT technology use ਕਰਕੇ ਸਮਥਿੰਗ ਅਸੀਂ we can build ourself and we can have all information all together that this guy is doing something wrong for us, so we cannot.
ਭਾਜੀ ਇਹ ਸਾਰਾ ਕੁਝ ਅਵੇਲੇਬਲ ਆ, ਸਾਰਾ ਕੁਝ ਅਵੇਲੇਬਲ ਆ, ਯੂਨੀਅਨ ਵੀ ਅਵੇਲੇਬਲ ਹੈ, ਐਸੋਸੀਏਸ਼ਨ ਵੀ ਅਵੇਲੇਬਲ ਹੈ, ਸਾਈਟ ਵੀ ਅਵੇਲੇਬਲ ਹੈ, Radio ਵੀ ਅਵੇਲੇਬਲ ਆ, ਐਵਰੀਥਿੰਗ ਅਵੇਲੇਬਲ ਹੈ। ਜਸਟ ਯੂਜ਼ ਕਰ ਲਓ। ਯੂਜ਼ ਹੀ ਨਹੀਂ ਕੋਈ ਕਰਦਾ। ਆਪਾਂ ਇਹ ਨਾ ਇਹ ਜਿਹੜੀ ਚੀਜ਼ ਆ, ਇਹ ਆਪਾਂ ਹਰ ਵੀਕ ਤੁਸੀਂ ਵੀ ਆਉਂਦੇ ਆ, ਅਸੀਂ ਵੀ ਇਹੋ ਹੀ ਚੀਜ਼ ਬੋਲਦੇ ਆ, ਇਹੋ ਹੀ ਚੀਜ਼ ਆਪਾਂ ਹਰ ਵਾਰੀ ਕਹਿੰਦੇ ਆ, ਯੂਜ਼ ਨਹੀਂ ਕਰਦਾ ਕੋਈ ਵੀ।
ਭਾਜੀ ਉਹੀ ਮੈਂ ਤਾਂ ਭਾਜੀ ਮੈਂ ਨਾ ਬੇਨਤੀ ਕਰੂੰਗਾ ਆਪਣੇ, ਸੌਰੀ, ਮੈਂ ਭਾਜੀ ਮੈਂ ਹੀ ਭਰਾਵਾਂ ਆਪਣੇ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਬੇਨਤੀ ਕਰਦਾ ਭਾਈ, ਦੇਖੋ ਵੀ ਭਰਾਓ, ਜੇ ਤਾਂ ਤੁਸੀਂ ਰਗੜ ਹੋਣਾ ਜਾਂ ਤੁਸੀਂ ਲੁੱਟ ਹੋਣਾ ਆ, ਫਿਰ ਤੁਸੀਂ ਆਪੋ ਆਪਣੇ ਘਰੀ ਬੈਠੋ, ਜਿੱਦਾਂ ਕਿਸੇ ਨੂੰ ਲੋਡ ਮਿਲਦਾ ਚੁੱਕ ਕੇ ਤੁਰ ਪਿਆ ਕਰੋ, ਠੀਕ ਨਹੀਂ?
ਸਭ ਕੁਝ ਅਵੇਲੇਬਲ ਆ,
ਕੋਈ ਚੱਕਰ ਨਹੀਂ ਹੈਗਾ, ਰੋਣਾ ਧੋ ਜੋ ਮਰਜ਼ੀ ਕਰੋ। ਤੇ ਜੇ ਤੁਸੀਂ ਚਾਹੁੰਦੇ ਆ ਵੀ ਸਾਰੇ ਭਰਾ ਜਿੰਨੇ ਵੀ ਹੈਗੇ ਭਾਈ ਤੁਹਾਡਾ ਕੁਝ ਬਣ ਜੇ, ਤੁਹਾਡਾ ਪਰਿਵਾਰ ਸੌਖਾ ਚੱਲੇ, ਤੁਹਾਡਾ ਸਾਰਾ ਗੁਜ਼ਾਰਾ ਸੌਖਾ ਚੱਲੇ, ਤੁਹਾਡੇ ਸਿਰ ਤੇ ਬੋਝ ਨਾ ਹੋਵੇ, ਤੇ ਫਿਰ ਤੁਹਾਨੂੰ ਭਰਾ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ, ਤੁਹਾਨੂੰ ਕਿਸੇ ਨਾ ਕਿਸੇ ਤਰ੍ਹਾਂ ਕੁਛ ਆਉਣਾ ਹੀ ਪੈਣਾ ਇਕੱਠੇ ਹੋ ਕੇ, ਨਹੀਂ ਤਾਂ ਫਿਰ ਇੱਦਾਂ ਨਾ ਫਿਰ ਰਗੜ ਹੁੰਦੇ ਰਵਾਂਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਦੇਖੋ, ਟੂਲਸ ਅਵੇਲੇਬਲ ਆ, ਵਰਤਣ ਦੀ ਲੋੜ ਆ ਸਿਰਫ।
ਸੋ ਹਾਂਜੀ, ਸੋ
ਵਰਤਣ ਦੀ ਲੋੜ ਆ, ਸਭ ਕੁਝ ਅਵੇਲੇਬਲ ਆ।
ਟੂਲਸ ਅਵੇਲੇਬਲ ਆ, ਵਰਤਣ ਦੀ ਲੋੜ ਆ। ਇਹ ਜਿਹੜਾ ਬਾਰ-ਬਾਰ ਜੇ ਕੋਈ ਕਹਿੰਦਾ ਨਾ ਵੀ ਨਹੀਂ ਜੀ ਸਾਨੂੰ ਤਾਂ ਪਤਾ ਨਹੀਂ, ਫਿਰ ਉਹ ਤੁਸੀਂ ਭਾਈ ਕਿਸੇ ਇਦਾਂ ਆ ਵੀ ਕਿਤੇ ਹੋਰ ਲੁਕੇ ਆ, ਤੁਸੀਂ ਧਿਆਨ ਨਹੀਂ ਦੇ ਰਹੇ ਆਲੇ ਦੁਆਲੇ ਦੁਨੀਆ ਦੇ ਵਿੱਚ ਕੀ ਚੱਲ ਰਿਹਾ। ਅਵੇਲੇਬਿਲਟੀ ਹੈਗੀ ਆ, ਥੋੜਾ ਜਿਹਾ ਆਪਾਂ ਮਾਈਂਡ ਨੂੰ ਖੋਲੀਏ, ਅੱਖਾਂ ਖੋਲੀਏ ਕੀ ਕੀ ਹੈਗਾ। ਜਦੋਂ ਤੁਹਾਡੇ ਉਲਟ ਅਸੀਂ ਬਾਰ-ਬਾਰ ਇਹ ਕਹਿ ਰਹੇ ਆ, ਉਹ ਤੁਹਾਨੂੰ ਵੀ ਪਤਾ ਆ ਵੀ ਉਹ ਤੁਹਾਡੇ ਉਲਟ ਤੁਹਾਡੇ ਉਹ ਉਹੀ ਟੂਲ ਨੂੰ ਵਰਤਦੇ ਆ, ਤੁਹਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਵੀ ਇਹ ਕਿੱਦਾਂ ਹੋ ਸਕਦਾ ਵੀ ਤੁਹਾਨੂੰ ਨਾ ਪਤਾ ਲੱਗੇ?
ਬਿਲਕੁਲ ਜੀ ਭਾਜੀ, ਐਗਜ਼ੈਕਟਲੀ ਭਾਜੀ, ਰਾਈਟ, ਕਿਉਂਕਿ ਇਹ ਯੂਜ਼ ਨਹੀਂ ਕਰਦੇ 10 ਵਾਰ, ਉਹੀ ਤਾਂ ਚੱਕਰ ਹੈ।
ਜਾਂ ਜੇ Radio ਰਾਜਕਰਨ ਜੇ ਇਹ Radio ਸਾਰੇ ਸੁਣਦੇ ਆ, ਜਿੰਨੇ ਬੰਦੇ ਸੁਣਦੇ ਆ, ਜੇ ਓਨੇ ਹੀ ਬੰਦੇ ਉਹਦੇ ਤੇ ਜਾ ਕੇ ਆਪਣਾ ਅਕਾਊਂਟ ਬਣਾਉਣ ਤੇ ਆਪਣਾ ਰਿਵਿਊ ਕਰਨ, ਤੇ ਮੇਰੇ ਖਿਆਲ ਇੰਨੇ ਦੇ ਨਾਲ ਹੀ ਕੰਮ ਸਰ ਸਕਦਾ, ਪੂਰਾ ਹੋ ਸਕਦਾ। ਕੱਲਾ ਰਿਵਿਊ ਨਹੀਂ ਪਾਉਣਾ, ਉਹਦੇ ਤੇ ਰਿਵਿਊ ਚੈੱਕ ਵੀ ਕਰੋ ਜਾ ਕੇ। ਜੇ ਤੁਸੀਂ ਕਿਸੇ ਬ੍ਰੋਕਰ ਦਾ Load ਚੱਕਣ ਲੱਗੇ, ਰਿਵਿਊ ਚੈੱਕ ਕਰੋ ਉਹਦਾ ਕਿ ਭਾਈ ਇਹਨੂੰ ਹੋਰ ਕਿਸੇ ਨੇ ਕੀ ਇਹਦੇ ਬਾਰੇ ਚ ਕਿਹਾ ਆ, ਇਹਨੂੰ ਕਿਸੇ ਨੇ ਇਹਦੇ ਖਿਲਾਫ ਰਿਪੋਰਟ ਫਾਈਲ ਕੀਤੀ ਹੈ।
ਹਾਂ, ਚੱਕਣ ਲੱਗੇ ਆ ਕਿਸੇ ਦਾ, ਚੈੱਕ ਕਰੋ ਉਹਦਾ।
ਜੇ ਰਿਪੋਰਟ ਫਾਈਲ ਕੀਤੀ ਹੈ, ਸਾਫ ਉਹਦਾ ਲੋਡ ਨਾ ਕਰ ਦਿਓ ਆਪੇ ਹੀ ਗੱਲ।
ਨਹੀਂ ਦੇਖੋ, ਜਦੋਂ ਤੁਸੀਂ Amazon ਤੋਂ ਕੋਈ ਪ੍ਰੋਡਕਟ ਲੈਂਦੇ ਆ ਤੇ ਵੇਖਦੇ ਆ ਨਾ ਕਿੰਨੇ ਸਟਾਰ ਆ ਉਹਦੇ, ਵੀ 4 ਤੋਂ ਉੱਤੇ ਆ, 4.5 ਆ, 5 ਆ, ਰਿਵਿਊ ਵੀ ਪੜ੍ਹਦੇ ਆ, ਫਿਰ ਕਹਿੰਦੇ ਆ ਵੀ ਹਾਂ ਵੀ ਡਾਲਰ ਲੱਗਣੇ ਆ ਆਪਣੇ, ਵੀ ਧਿਆਨ ਨਾਲ ਦੇਖ ਕੇ ਲਈਏ ਵੀ ਕਿੱਦਾਂ ਦੀ ਚੀਜ਼ ਆ। ਸੋ ਭਾਈ ਇਹੀ ਚੀਜ਼ ਇੱਥੇ ਵੀ ਕਰਨ ਦੀ ਲੋੜ ਆ।
ਇੱਕ ਭਾਜੀ ਮੈਂ ਲਾਸਟ ਵਿੱਚ ਮੈਂ ਬਾਈ ਇਹੀ ਇੱਕ ਮੈਂ ਇੱਕ ਹੋਰ ਹੈਗਾ ਮੁੰਡਾ ਅਮਰਜੀਤ ਕਹਿ ਕੇ ਗਿਆ ਸੀ ਆਪਣਾ ਭਰਾ, ਉਹ ਕਹਿੰਦਾ ਸੀਗਾ ਵੀ ਜਿੱਦਾਂ ਮੈਨੂੰ ਲੇ ਓਵਰ ਬਣਦੀ ਸੀ ਉਹਦੀ ਤੇ ਉਹ ਡਿਜ਼ਰਵ ਕਰਦਾ ਸੀਗਾ, ਉਹਨੂੰ ਦਿੱਤੇ ਨਹੀਂ, ਜਾਂ ਵੈਸੇ ਚੋਣੋਂ ਵੀ ਕਹਿ ਸਕਦੇ ਟਰੱਕ ਆਰਡਰ ਨਾਟ ਯੂਜ਼ ਕਰ ਲਓ।
ਬਿਲਕੁਲ ਜੀ ਜੀ।
ਉਹ ਬੰਦਾ ਆਪਾਂ ਉਹਨਾਂ ਨੂੰ ਵੈਸੇ ਚਾਹੀਦਾ ਕੋਈ ਵੀ ਹੋਵੇ ਨਾ ਆਪਣੇ ਇਸ ਫੀਲਡ ਵਿੱਚ, ਥੋੜ੍ਹਾ ਜਿਹਾ ਸਾਨੂੰ ਨਾ ਇਸ ਗੱਲ ਦੇ ਵਿੱਚ ਵੀ ਪੇਸ਼ੈਂਸ ਰੱਖਣ ਦੀ ਲੋੜ ਆ ਵੀ ਆਪਾਂ ਇਹ ਇਨਵੋਇਸ ਬਣਾਈਏ, ਡਜ਼ਨਟ ਮੈਟਰ ਬਰੋਕਰ ਨੇ ਸਾਨੂੰ ਦਿੱਤੀ ਜਾਂ ਨਹੀਂ ਦਿੱਤੀ, ਉਹ ਇਨਵੋਇਸ ਬਣਾ ਕੇ ਉਸ ਕੰਪਨੀ ਨੂੰ ਇਨਵੋਇਸ ਕਰ ਦਿਓ ਤੁਸੀਂ $250 ਜਾਂ 300 ਜਿੰਨੀ ਕਰਨੀ ਆ। ਉਹ ਕੰਪਨੀ ਨਹੀਂ ਦਿੰਦੀ ਵੱਖਰੀ ਗੱਲ ਆ, ਤੁਸੀਂ ਉਹਨੂੰ ਕਹਦੇ ਫਸਟ ਦੂਜੀ ਵਾਰੀ ਫੇਰ ਕਰ ਦਿਓ।
30 ਦਿਨ ਦਾ ਤੁਸੀਂ ਆਪਣਾ ਗੈਪ ਰੱਖੋ, ਠੀਕ ਆ। ਉਹਨੂੰ ਕਹਿੰਦਾ ਵੀ ਲਾਸਟ ਨੋਟਿਸ ਹੈਗਾ, ਉਹ ਦੋ ਤਿੰਨ ਨੋਟਿਸ ਵਿੱਚ ਲੀਗਲੀ ਤੁਸੀਂ ਪ੍ਰੋਪਰ ਈਮੇਲਸ ਉਹਨਾਂ ਨੂੰ ਕਰੋ ਤਾਂ ਕਿ ਤੁਹਾਡੇ ਕੋਲ ਇੱਕ ਰੈਕੋਰਡ ਹੋਵੇ। ਜੇ ਕੋਈ ਬੰਦਾ ਚਾਹੁੰਦਾ ਨਾ ਵੀ ਹਰ ਇੱਕ ਬੰਦਾ ਤਾਂ ਨਹੀਂ ਇਹਨੂੰ ਚੀਜ਼ ਨੂੰ ਕਰ ਦਿੰਦਾ, ਪਰ ਜੇ ਕੋਈ ਬੰਦਾ ਆਪਣੀ ਆਈ ਤੇ ਆ ਜਾਏ ਨਾ, ਜੇ ਕਹਦੇ ਕੋਈ ਮੇਰੇ $10 ਵੀ ਮਾਰ ਜੇ ਕੋਈ, ਉਹ ਮਾਰ ਨਹੀਂ ਸਕਦਾ ਹੈਗਾ, ਠੀਕ ਹੈ ਨਾ ਗੱਲ। ਉਹ ਭਾਵੇਂ ਉਹਨੂੰ ਬਾਅਦ ਵਿੱਚ ਭਾਵੇਂ $10,000 ਉਹ ਫਾਈਨ ਤੱਕ ਵੀ ਉਹਦਾ ਕੰਪਨਸੇਸ਼ਨ ਵੀ ਲੈ ਕੇ ਵੀ ਛੁੱਟੂਗਾ। ਕਹਿਣ ਦਾ ਮਤਲਬ ਵੀ ਜੇ ਤੁਸੀਂ ਫੋਲੋ ਕਰਦੇ ਆ ਤਾਂ ਉਹਨੂੰ ਫਿਰ ਤੁਸੀਂ ਲੈ ਸਕਦੇ ਆ ਪੈਸੇ। ਬਸ ਇਹੀ ਕਹਿਣਾ ਸੀ ਭਰਾਵਾਂ ਨੂੰ। Thank you Bhai.
ਜੀ, thank you.
Okay okay.
ਇਹਦੇ ਵਿੱਚ ਦੇਖੋ, ਇਹ ਚੀਜ਼ਾਂ ਕਲੀਅਰ ਹੀ ਆ। ਸੌਰੀ ਟੂ ਸੇ, ਪਰ ਇੱਥੇ ਕਈ ਵਾਰੀ ਆਪਣੇ ਸਾਰਿਆਂ ਦਾ ਇਹ ਰਵੱਈਆ ਹੋ ਜਾਂਦਾ ਵੀ ਮੇਰੇ ਲਈ ਕੋਈ ਲਿਖ ਦੇਵੇ, ਮੇਰੇ ਲਈ ਕੋਈ ਹੋਰ ਕਰ ਦੇਵੇ, ਮੈਂ ਤੁਹਾਨੂੰ ਹੁਣ ਦੱਸਤਾ, ਹੁਣ ਤੁਸੀਂ ਮੇਰੇ ਲਈ ਕਰ ਦਿਓ ਕੋਈ ਜਾਣਾ। ਤੁਹਾਡੀ ਲੜਾਈ ਆ, ਤੁਸੀਂ ਆਪ ਹਥਿਆਰ ਚੱਕੂਗੇ ਤਾਂ ਤੁਹਾਡੇ ਨਾਲ ਕਿਸੇ ਨੇ ਤੁਰਨਾ। ਤੁਸੀਂ ਰੌਲਾ ਪਾਉਂਗੇ, ਤੁਸੀਂ ਅੱਗੇ ਵਧੋਗੇ ਤਾਂ ਕਿਸੇ ਨੇ ਨਾਲ ਜਿਹੜਾ ਉਹ ਜੁੜਨਾ। ਪਰ ਇੱਥੇ ਜਿਹੜੀ ਇਹ ਚੀਜ਼ ਆ, ਤੁਹਾਨੂੰ ਆਪ ਹੀ ਕਰਨੀ ਜਿਹੜੀ ਉਹ ਪੈਣੀ ਆ। ਸੋ ਇੰਨਾ ਕੁ ਜਿਹੜੀ ਆਪਾਂ ਹਿੰਮਤ ਜਿਹੜੀ ਉਹ ਕਰੀਏ ਤਾਂ ਹੀ ਗੱਲ ਜਿਹੜੀ ਉਹ ਬਣਨੀ ਆ। ਜਿੱਦਾਂ ਇਹ ਵੀ ਕਹਿ ਕੇ ਗਏ, ਇੱਕ ਇਨਵੋਇਸ ਕਰੋ, ਦੋ ਕਰੋ, ਆਪਣੇ ਕਹਿਣਾ ਉਹ ਛੱਡ ਪਰਾਂ ਯਾਰ, ਉਹਨੇ ਕਿਹੜਾ ਦੇਣੇ ਆ, ਹੁਣ ਦਫਾ ਕਰ, ਮੈਂ ਹੁਣ ਇਹ 'ਚੋਂ ਕੀ ਲੈ ਲੈਣਾ, ਉਹ ਤੋਂ ਜ਼ਿਆਦਾ ਦਾ ਟਾਈਮ ਲੱਗ ਜਾਣਾ। ਪਰ ਸਬਕ ਤਾਂ ਤਾਂ ਹੀ ਸਿਖਾਇਆ ਜਾਂਦਾ when you have to go through the motion, ਪੂਰਾ ਜਿਹੜਾ ਅਖੀਰ ਤੱਕ ਜਿਹੜਾ ਤੁਹਾਨੂੰ ਜਾਣਾ ਪੈਂਦਾ। ਜੀ।
ਰਾਜਕਿਰਨ, ਆਪਾਂ ਕਹਿੰਦੇ ਆ ਨਾ ਕਿ ਇੱਕ ਕਲਮ ਦੀ ਪਾਵਰ ਬਹੁਤ ਹੁੰਦੀ ਹੈ।
ਬਿਲਕੁਲ ਜੀ।
ਠੀਕ ਹੈ, ਇੱਕ ਕਲਮ ਦੀ ਪਾਵਰ ਬਹੁਤ ਹੁੰਦੀ ਹੈ, ਇੱਕ ਤੁਹਾਡਾ ਰਿਵਿਊ ਜਿਹੜਾ ਆ ਉਹਦੀ ਬਹੁਤ ਜ਼ਿਆਦਾ ਪਾਵਰ ਆ, ਠੀਕ ਹੈ ਨਾ। ਰਿਵਿਊ ਪਾਇਆ ਔਰ ਰਿਵਿਊ ਨੂੰ ਪੜ੍ਹਿਆ, ਰਿਵਿਊ ਪੜ੍ਹ ਕੇ ਤੁਸੀਂ ਜਦੋਂ ਰਿਵਿਊ ਪੜ੍ਹਦੇ ਆ, ਬ੍ਰੋਕਰ ਤੁਹਾਨੂੰ ਕਾਲ ਕਰਦਾ, ਤੁਸੀਂ ਉਹਨੂੰ ਕਹਿੰਦੇ ਆ, "I'm sorry, I read the review, ਤੂੰ ਆਹ ਕੰਪਨੀ ਦੇ ਨਾਲ ਆਹ ਕੀਤਾ ਆ, ਸੋ ਇਸ ਕਰਕੇ ਮੈਂ ਤੇਰਾ ਲੋਡ ਨਹੀਂ ਚੱਕਣਾ।" ਤੁਹਾਡੇ ਕੀ ਚੀਜ਼ ਆ, ਬ੍ਰੋਕਰ ਕਿਸੇ ਕੰਪਨੀ ਦਾ ਮੁੜ ਕੇ ਮਤਲਬ ਕਿ ਕਰੂਗਾ ਕੋਈ ਅਭੀ ਨਾ ਵੀ ਕੋਈ ਗੱਲ ਕਰੂਗਾ? ਬ੍ਰੋਕਰ ਨੂੰ ਇਹ ਪੂਰੀ ਨਿਸ਼ਚਿੰਤ ਆ ਬ੍ਰੋਕਰ, ਕਿਉਂਕਿ ਉਹਨੂੰ ਪਤਾ ਆ ਤੁਸੀਂ ਜੋ ਮਰਜ਼ੀ ਕਰ ਲਓ, ਤੁਸੀਂ ਰਿਵਿਊ ਨਹੀਂ ਕਿਸੇ ਦਾ ਪਾਉਣਾ, ਤੁਸੀਂ ਡਰਦੇ ਆ, ਠੀਕ ਆ। ਅਸੀਂ ਤਾਂ ਯਾਰ ਕਮਾਲ ਹੋ ਗਈ ਆ ਐਡੀ, ਮਤਲਬ ਕਿ ਆਪਣੇ ਆਪ ਨੂੰ ਆਪਾਂ ਕਹਿੰਦੇ ਵੀ ਆਪਣੀ ਹੈਗੀ ਆ ਕੌਮ ਐਡੀ ਮਤਲਬ ਕਿ ਜੁਝਾਰੂ ਕੌਮ ਆ, ਅਸੀਂ ਹਥਿਆਰ ਤਿਆਰ ਕਰਕੇ ਤਿੱਖੇ ਕਰਕੇ ਵੀ ਦੇ ਤੇ ਤਾਂ ਵੀ ਨਹੀਂ ਵਰਤ ਕੇ ਰਾਜੀ ਕੋਈ ਵੀ।
ਨਹੀਂ ਬਿਲਕੁਲ, ਇਹ ਤਾਂ ਦੇਖੋ ਇਹ ਹੁਣ ਆਪਣੇ ਹੱਥ ਦੇ ਵਿੱਚ ਆ ਵੀ ਆਪਾਂ ਇਹਨਾਂ ਟੂਲਸ ਨੂੰ ਕਿੱਦਾਂ ਯੂਜ਼ ਕਰਨਾ। ਆ ਲੜਾਈ ਦੀ ਗੱਲ ਸੁਣ ਲਓ, ਇੰਡੀਆ ਦੇ ਵਿੱਚ ਇੱਕ ਹਰਜੋਤ ਸਿੰਘ ਜੀ, ਰਮਨ ਜੀ, ਚਤੁਰਵੇਦੀ ਸੀਗਾ, 1999 ਦੇ ਵਿੱਚ ਉਹਨੇ ਰੇਲਵੇ ਦੀਆਂ ਦੋ ਟਿਕਟਾਂ ਖਰੀਦੀਆਂ, 20 ਰੁਪਏ ਜ਼ਿਆਦਾ ਲੱਗ ਗਏ, ਉਹ ਤੇ ਲੈ ਲਏ। ਉਹਨੇ 22 ਸਾਲ ਕੇਸ ਲੜਿਆ ਤੇ 22 ਸਾਲ ਕੇਸ ਲੜਿਆ। ਕਹਿੰਦਾ ਮੈਨੂੰ ਪਤਾ ਵੀ 20 ਰੁਪਏ ਕੋਈ ਚੀਜ਼ ਨਹੀਂ ਅੱਜ ਦੇ ਜ਼ਮਾਨੇ 'ਚ, ਪਰ ਕਹਿੰਦਾ ਉਹਨਾਂ ਨੇ ਮੇਰੇ ਨਾਲ ਧੋਖਾ ਕੀਤਾ, ਗਲਤੀ ਕੀਤੀ ਤੇ ਮੈਂ ਉਹ ਕੇਸ ਲੜਿਆ। ਕਹਿੰਦੇ ਮੇਰੇ ਘਰ ਦੇ ਮੈਨੂੰ ਗਾਲਾਂ ਕੱਢਦੇ ਸੀ, ਤੂੰ ਕਿਹੜੇ ਚੱਕਰਾਂ 'ਚ ਜਿਹੜਾ ਉਹ ਪਿਆ ਆ। ਪਰ ਉਹਨੇ 22 ਸਾਲ ਕੇਸ ਲੜ ਕੇ ਜਿਹੜੀ ਉਸ ਦੇ ਵਿੱਚ ਜਿੱਤ ਪ੍ਰਾਪਤ ਕੀਤੀ।
ਇਹ ਯੂਪੀ ਦੀ ਘਟਨਾ, ਯੂਪੀ ਦੀ ਇਹ ਘਟਨਾ ਆ, 1999 ਦੇ ਵਿੱਚ 20 ਰੁਪਏ ਵੱਧ ਲਏ ਸੀ ਉਤੋਂ ਜੀ।
ਇਹ ਰਾਜਪ੍ਰੀਤ, ਮੈਂ ਤੈਨੂੰ ਦੱਸਦਾ, ਇੱਥੇ ਆਪਣੇ ਇੱਕ ਟਰੱਕਰ ਭਰਾ ਦਾ ਫੋਨ ਵੀ ਆਇਆ ਸੀਗਾ ਮੈਨੂੰ। ਤੇ ਉਹ ਬੰਦਾ $400 ਪਿੱਛੇ ਉਸ ਬੰਦੇ ਨੇ ਕੰਪਨੀ ਦੇ CEO ਦੀ ਈਮੇਲ ਤੱਕ ਖੜਕਾਤੀ ਸਾਰੀ ਫੜ ਕੇ।
ਨਹੀਂ, ਇਦਾਂ ਹੀ ਕਰਨਾ ਪੈਂਦਾ।
ਤੇ ਉਹ ਮੈਂ ਖੁਦ ਮਤਲਬ ਜਿੰਨੀ ਉਹਨੇ ਮੈਨੂੰ ਡੀਟੇਲ 'ਚ ਸਾਰਾ ਕੁਝ ਦੱਸਿਆ, ਮੈਂ ਖੁਦ ਇਹ ਕਹਿਣ ਤੇ ਮਜਬੂਰ ਹੋਣ ਵਾਲਾ ਹੋ ਗਿਆ ਵੀ ਯਾਰ ਭਰਾ 400 ਰਹਿਣ ਦੇ, ਪਰ ਉਹ ਕਹਿੰਦਾ ਨਹੀਂ ਕਿਉਂ, ਮਤਲਬ ਮੈਂ ਉਹਨਾਂ ਨੂੰ ਬਖਸ਼ਿਆ ਨਹੀਂ। ਮੈਂ 6 ਮਹੀਨੇ 7 ਤੋਂ ਚੱਲੇ ਆ, ਮੈਂ ਹਰ ਕੰਪਨੀ ਦੀ ਈਮੇਲ ਲੱਭ ਕੇ ਉਹਨਾਂ ਨੂੰ ਕਰਦਾ ਆ। ਸੋ ਇਹ ਨਹੀਂ ਵੀ ਉੱਥੇ ਆ, ਇੱਥੇ ਵੀ ਹੈਗੇ ਆ ਬੰਦੇ, ਬਥੇਰੇ ਹੈਗੇ।
ਨਹੀਂ, ਦੇਖੋ, ਇਹ ਤਾਂ ਹੁਣ ਅਗਲੇ ਬੰਦਿਆਂ ਨੂੰ ਵੀ ਸਬਕ ਮਿਲਦਾ ਫਿਰ ਅਗਲਿਆਂ ਨੂੰ।
ਰਾਜਨ, ਇੱਥੇ ਨਾ ਉਹ ਬੰਦੇ, ਇੱਥੇ ਉਹ ਪ੍ਰੋਬਲਮ ਹੈਗੀ ਆ। ਇੱਥੇ ਐਕਚੁਅਲੀ ਮੈਂ ਸਾਰਿਆਂ ਨਾਲੋਂ ਵੱਡਾ ਜਿਹੜਾ ਇਸ਼ੂ ਇਸ ਵੇਲੇ ਰੈੱਡ ਹੌਟ ਇਸ਼ੂ ਬੜਾ ਕਰਨ ਲੱਗਾ, ਇੱਥੇ ਐਕਚੁਅਲੀ ਸਾਨੂੰ ਦੂਜੇ ਜਿਹੜੇ ਰੀਅਲ ਬ੍ਰੋਕਰ ਆ, ਰੀਅਲ ਬ੍ਰੋਕਰਾਂ ਨਾਲੋਂ ਜਿਹੜੇ ਡੁਪਲੀਕੇਟ ਬ੍ਰੋਕਰ ਆ, ਉਹ ਜ਼ਿਆਦਾ ਇੱਥੇ ਪੈਸਾ ਠੱਗ ਰਹੇ ਆ, ਔਰ ਖਾਸ ਕਰਕੇ ਸਾਡੇ ਆਪਣੇ।